ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਹਿੰਦ ਦੇ ਪ੍ਰਬੰਧ ਲਈ ਕੁਝ ਸਿਪਾਹੀ, ਕੁਝ ਸਿੰਘ। ਸਿਪਾਹੀਆਂ ਨੂੰ ਛੱਡ ਕੇ ਬਾਜ ਸਿੰਘ ਨੇ ਚਿੜੀ ਚੂਕਦੀ ਨਾਲ ਜਲੰਧਰ ਵੱਲ ਚਾਲੇ ਪਾ ਦਿੱਤੇ। ਰਸਤੇ ਵਿੱਚ ਜਿੱਥੇ ਮੁਸਲਮਾਨ ਵਸੋਂ ਵਿੱਚ ਸਹਿਮ ਦਾ ਮਾਹੌਲ ਬਣਿਆ, ਉੱਥੇ ਦੂਸਰੇ ਲੋਕਾਂ ਨੇ ਸਿੰਘਾਂ ਦਾ ਦਿਲ ਖੋਲ੍ਹ ਕੇ ਸਵਾਗਤ ਕੀਤਾ। ਪਿੰਡਾਂ ਦੇ ਕੁਝ ਲੋਕ ਵੀ ਖਾਲਸਾ ਦਲ ਨਾਲ ਰਲ ਗਏ। ਸਤਲੁਜ ਦਰਿਆ ਪਾਰ ਕਰਕੇ ਬਾਜ ਸਿੰਘ ਨੇ ਪੜਾਅ ਕੀਤਾ। ਉਸਨੇ ਸੁਲਤਾਨਪੁਰ ਲੋਧੀ ਬੈਠੇ ਸ਼ਮਸ ਖਾਨ ਲਈ ਬੰਦਾ ਸਿੰਘ ਦਾ ਫਰਮਾਨ ਦੇ ਕੇ ਦੋ ਸਿੰਘਾਂ ਨੂੰ ਭੇਜਿਆ। ਜਦ ਸਿੰਘਾਂ ਨੇ ਫਰਮਾਨ ਪਹੁੰਚਾਇਆ ਤਾਂ ਖਾਲਸਾ ਰਾਜ ਦੀ ਮੋਹਰ ਨਾਲ ਜਾਰੀ ਹੋਇਆ ਫਰਮਾਨ ਪੜ੍ਹ ਕੇ ਸ਼ਮਸ ਖਾਨ ਨੂੰ ਮੁੜ੍ਹਕਾ ਆ ਗਿਆ। ਲਿਖਿਆ ਸੀ, ਸੁਲਤਾਨਪੁਰ ਲੋਧੀ ਦੇ ਫੌਜਦਾਰ ਸ਼ਮਸ ਖਾਨ ਨੂੰ ਹੁਕਮ ਹੈ, 5 ਲੱਖ ਨਜ਼ਰਾਨਾ ਲੈ ਕਰ ਅਤੇ 1000 ਬੰਦੂਕਾਂ ਅਤੇ ਗੋਲੀ ਸਿੱਕਾ ਲੈ ਕਰ ਬਾਜ ਸਿੰਘ ਨੂੰ ਅੱਗੋਂ ਆ ਮਿਲੇ। ਆਪਣੇ ਇਲਾਕੇ ਦੀ ਸਾਰੀ ਜ਼ਮੀਨ ਹਲਵਾਹਕਾਂ ਦੇ ਹਵਾਲੇ ਕਰ ਦੇਵੇ। ਆਪਣੀ ਸੈਨਾ ਵਿੱਚ ਸਿੰਘ ਭਰਤੀ ਕਰੇ। ਆਪਣੇ ਸਲਾਹਕਾਰਾਂ ਨਾਲ ਮਸ਼ਵਰਾ ਕਰਕੇ ਸ਼ਮਸ ਖਾਨ ਨੇ ਚਾਲ ਖੇਡੀ। ਇੱਕ ਰੁੱਕਾ ਲਿਖ ਕੇ ਸਿੰਘਾਂ ਨੂੰ ਫੜਾ ਕੇ ਆਖਿਆ, ਆਪਣੇ ਸਰਦਾਰ ਨੂੰ ਪੁੱਜਦਾ ਕਰੋ। ਬਾਜ ਸਿੰਘ ਆਪਣੇ ਹਰਕਾਰਿਆਂ ਦੀ ਉਡੀਕ ਵਿੱਚ ਸੀ। ਜਦ ਸਿੰਘ ਪੁੱਜੇ, ਰੁੱਕਾ ਪੜ੍ਹਿਆ, ਸ਼ਮਸ ਖਾਨ ਖਾਲਸੇ ਦੀ ਸ਼ਰਨ ਵਿੱਚ ਆਉਣ ਲਈ ਰਾਜ਼ੀ ਹੈ। ਮੈਂ ਸਿੰਘਾਂ ਦੇ ਜਜ਼ਬੇ ਦੀ ਕਦਰ ਕਰਦਾ ਹਾਂ, ਪਰ ਕਾਜ਼ੀਆਂ ਅਤੇ ਮੁਲਾਣਿਆਂ ਦਾ ਡਰ ਹੈ। ਕੁਝ ਸਮਾਂ ਦਿੱਤਾ ਜਾਵੇ। ਪੂਰੇ ਨਜ਼ਰਾਨੇ ਅਤੇ ਹਥਿਆਰਾਂ ਸਮੇਤ ਅੱਗੋਂ ਆ ਮਿਲਾਂਗਾ। ਰੁੱਕਾ ਪੜ੍ਹ ਕੇ ਜਥੇਦਾਰਾਂ ਸਲਾਹ ਪਿੱਛੋਂ ਬਾਜ ਸਿੰਘ ਨੇ ਸ਼ਮਸ ਖਾਨ ਨੂੰ ਸਮਾਂ ਦੇਣਾ ਉਚਿਤ ਸਮਝਿਆ। ਉਹ ਸ਼ਮਸ ਖਾਨ ਦੀ ਜੰਗੀ ਚਾਲ ਨਾ ਜਾਣ ਸਕਿਆ। ਇੰਨੇ ਸਮੇਂ ਵਿੱਚ ਸ਼ਮਸ ਖਾਨ ਨੂੰ ਤਿਆਰੀ ਕਰਨ ਦਾ ਮੌਕਾ ਮਿਲ ਗਿਆ। ਉਸ ਨੇ ਸਿੱਖਾਂ ਨਾਲ ਸਿੱਧੀ ਟੱਕਰ ਲੈਣ ਦਾ ਫੈਸਲਾ ਕਰ ਲਿਆ। ਉਸ ਨੇ ਕਾਜ਼ੀਆਂ ਤੇ ਮੁਲਾਣਿਆਂ ਨੂੰ ਕਹਿ ਕੇ ਜਹਾਦ ਦਾ ਐਲਾਨ ਕਰਵਾ ਦਿੱਤਾ। ਭਾਰੀ ਗਿਣਤੀ ਵਿੱਚ ਜਹਾਦੀ ਇਕੱਠੇ ਹੋਣੇ ਸ਼ੁਰੂ ਹੋ ਗਏ। ਕੁਝ ਦਿਨਾਂ ਵਿੱਚ ਹੀ ਸ਼ਮਸ ਖਾਨ ਕੋਲ 5000 ਘੋੜਸਵਾਰ, 30,000 ਪੈਦਲ, ਤੋਪਚੀ, ਤੀਰ ਮਾਰ, ਨੇਜ਼ੇ ਮਾਰ ਅਤੇ ਹੋਰ ਲੜਾਕੇ ਵੀ ਆ ਜੁੜੇ। ਉਸ ਕੋਲ 1 ਲੱਖ ਕੁੱਲ ਮਿਲਾ ਕੇ ਜਮ੍ਹਾਂ ਹੋ ਗਏ। ਬਾਜ ਸਿੰਘ ਦੀ ਖਾਲਸਾ ਫੌਜ ਨਾਲ ਵੀ ਆਸੇ-ਪਾਸੇ ਤੋਂ ਸਿੰਘ ਆ ਰਲੇ ਸਨ। ਅਜੇ ਉਹ ਸ਼ਮਸ ਖਾਨ ਨੂੰ ਦਿੱਤੇ ਸਮੇਂ ਕਰਕੇ ਅਵੇਸਲੇ ਸਨ। ਹਮਲਾ ਕਰਨ ਦੀ ਕੋਈ ਵਿਉਂਤ ਨਹੀਂ ਸੀ। ਉੱਧਰੋਂ ਸ਼ਮਸ ਖਾਨ ਪੂਰੀ ਤਿਆਰੀ ਕਰਕੇ ਮਾਛੀਵਾੜੇ ਵੱਲ ਪੱਤਣ 'ਤੇ ਆ ਪਹੁੰਚਿਆ। ਬਾਜ ਸਿੰਘ ਨੂੰ ਜਦ ਯਕੀਨ ਹੋ ਗਿਆ ਸ਼ਮਸ ਖਾਨ ਨਹੀਂ ਆਏਗਾ, ਤਾਂ ਉਹਨਾਂ ਵੀ ਕਿਸੇ ਹੋਰ ਪੱਤਣ ਤੋਂ ਸਤਲੁਜ ਪਾਰ ਕਰ ਲਿਆ। ਅੱਗੇ ਮੁਗਲਾਂ ਦਾ ਭਾਰੀ ਲਾਮ ਲਸ਼ਕਰ ਵੇਖ ਕੇ ਸਿੰਘਾਂ ਦੇ ਹੋਸ਼ ਉੱਡ ਗਏ। ਹੁਣ ਪਿੱਛੇ ਮੁੜਨਾ ਵੀ ਮੌਤ ਸੀ ਤੇ ਅੱਗੇ ਵੀ ਖ਼ਤਰਾ ਸੀ। ਲੜੋ ਜਾਂ ਮਰੋ ਦੀ ਸਥਿਤੀ ਸੀ। ਲਾਗੇ ਹੀ ਇੱਕ ਭੱਠਾ ਬੰਦ ਪਿਆ ਸੀ। ਸਿੰਘਾਂ ਨੇ ਇੱਥੇ ਹੀ ਮੋਰਚੇ ਆ ਮਿਲੇ।
ਪਰ ਮੁਗਲ ਸੈਨਾ ਤਾਂ ਆਹਣ ਵਾਂਗ ਘੇਰਾ ਪਾਈ ਆ ਰਹੀ ਸੀ। ਸਿੰਘ ਬੜੀ ਕਸੂਤੀ ਸਥਿਤੀ ਵਿੱਚ ਫਸ ਗਏ। ਉਹ ਨਾ ਗਿਣਤੀ ਪੱਖੋਂ ਬਰਾਬਰ ਸਨ ਤੇ ਨਾ ਹਥਿਆਰ ਹੀ ਏਨੇ ਸਨ। ਇੱਧਰਲੇ ਇਲਾਕੇ ਵਿੱਚ ਨਵੇਂ ਰਲੇ ਇੱਕ ਸਿੰਘ ਨੇ ਬਾਜ ਸਿੰਘ ਨੂੰ ਦੱਸਿਆ, "ਜੇ ਕਿਸੇ ਢੰਗ ਨਾਲ ਇੱਥੋਂ ਨਿਕਲ ਸਕੀਏ ਤਾਂ ਨੇੜੇ ਹੀ ਰਾਹੋਂ ਦਾ ਕਿਲ੍ਹਾ ਖਾਲੀ ਪਿਆ ਹੈ। ਨਿਕਲਣਾ ਬੜਾ ਮੁਸ਼ਕਲ ਜਾਪਦਾ ਹੈ ਸਿੰਘ ਜੀ।" ਬਾਜ ਸਿੰਘ ਹਰ ਪਾਸੇ ਤੋਂ ਵਧੀ ਆ ਰਹੀ ਸੈਨਾ ਵੱਲ ਵੇਖਦਿਆਂ ਕਿਹਾ, "ਇੱਥੇ ਤਾਂ ਸਿੰਘਾਂ ਦਾ ਬੜਾ ਭਾਰੀ ਨੁਕਸਾਨ ਹੋਵੇਗਾ।" ਬਾਜ ਸਿੰਘ ਮਨ ਅੰਦਰ ਹੀ ਕੋਈ ਫੈਸਲਾ ਕਰਦਾ ਜਾਪਿਆ। "ਤੁਰਕ ਸੈਨਾ ਇੰਨੀ ਹੈ, ਕੀ ਪਤਾ ਇੱਕ ਵੀ ਸਿੱਖ ਜਿੰਦਾ ਨਾ ਬਚੇ।" ਸਿੰਘ ਡਰਿਆ ਹੋਇਆ ਸੀ। ਬਾਜ ਸਿੰਘ ਨੇ ਆਪਣੇ ਜਥੇਦਾਰਾਂ ਨੂੰ ਸੱਦਿਆ। ਸਾਰੇ ਮੁਗਲ ਸੈਨਾ ਦੇ ਤੰਗ ਹੁੰਦੇ ਜਾ ਰਹੇ ਘੇਰੇ ਤੋਂ ਘਬਰਾਏ ਹੋਏ ਸਨ। ਬਾਜ ਸਿੰਘ ਨੇ ਕਿਹਾ, "ਗੁਰੂ ਦਾ ਨਾਮ ਲੈ ਕੇ ਅਰਦਾਸਾਂ ਸੋਧੋ। ਇੱਕ ਜ਼ੋਰਦਾਰ ਹੱਲਾ ਐਸਾ ਮਾਰੋ, ਘੇਰਾ ਤੋੜ ਕੇ ਨਿਕਲੋ ਤੇ ਰਾਹੋਂ ਵੱਲ ਦੌੜੋ।" ਬਾਜ ਸਿੰਘ ਦੀ ਹੱਲਾਸ਼ੇਰੀ ਤੇ ਵਿਉਂਤ ਕੰਮ ਆਈ। ਸਿੰਘਾਂ ਨੇ ਜੈਕਾਰੇ ਛੱਡਦਿਆਂ ਇੱਕ ਕਮਜ਼ੋਰ ਪਾਸੇ ਵੱਲ ਹੱਲਾ ਬੋਲ ਦਿੱਤਾ। ਮੁਗਲ ਸਿਪਾਹੀਆਂ ਦਾ ਘਾਣ ਕਰਦਿਆਂ ਘੇਰਾ ਤੋੜ ਕੇ ਰਾਹੋਂ ਵੱਲ ਹਵਾ ਹੋ ਗਏ ਤੇ ਕਿਲ੍ਹੇ ਵਿੱਚ ਜਾ ਪਨਾਹ ਲਈ। ਸ਼ਮਸ ਖਾਨ ਜ਼ਿੱਦੀ ਸੀ। ਉਸ ਨੇ ਆਪਣੇ ਫੌਜਦਾਰਾਂ ਨੂੰ ਪਿੱਛਾ ਕਰਨ ਲਈ ਕਿਹਾ। ਉਹਨਾਂ ਜਾ ਕੇ ਰਾਹੋਂ ਦਾ ਕਿਲ੍ਹਾ ਘੇਰ ਲਿਆ। ਜਦ ਸ਼ਮਸ ਖਾਨ ਪੁੱਜਾ, ਉਸ ਨੇ ਲਲਕਾਰਿਆ, "ਇੱਕ ਵੀ ਕਾਫ਼ਰ ਬਚ ਕੇ ਨਹੀਂ ਜਾਣਾ ਚਾਹੀਦਾ।" ਮੁਗਲ ਸਿਪਾਹੀ ਤੰਬੂ ਗੱਡਣ ਲੱਗ ਪਏ। ਰਾਹੋਂ ਦੇ ਕਿਲ੍ਹੇ ਅੰਦਰ ਰਾਸ਼ਨ ਵੀ ਨਹੀਂ ਸੀ। ਘੋੜਿਆਂ ਦੇ ਖਾਣ ਲਈ ਘਾਹ-ਪੱਠਾ ਵੀ ਨਹੀਂ ਸੀ। ਮੁਗਲ ਫੌਜ ਦੇ ਇਰਾਦੇ ਵੀ ਚੰਗੇ ਨਹੀਂ ਸਨ ਜਾਪਦੇ। ਘੇਰਾ ਲੰਬਾ ਵੀ ਹੋ ਸਕਦਾ ਸੀ। ਬਾਜ ਸਿੰਘ ਨੇ ਆਪਣੇ ਜਥੇਦਾਰਾਂ ਨਾਲ ਸਲਾਹ ਕੀਤੀ, "ਇੱਥੇ ਕਿਲ੍ਹੇ ਅੰਦਰ ਘਿਰ ਕੇ ਅਸੀਂ ਮਰ ਜਾਵਾਂਗੇ ਜਾਂ ਮਾਰੇ ਜਾਵਾਂਗੇ। ਜਾਨਵਰ ਵੀ ਕਮਜ਼ੋਰ ਹੋ ਜਾਣਗੇ। ਇੰਜ ਕਰੀਏ, ਜਦ ਮੁਗਲ ਸਿਪਾਹੀ ਆਰਾਮ ਕਰ ਰਹੇ ਹੋਣ, ਅੱਧੀ ਰਾਤ ਨੂੰ ਬਾਹਰ ਨਿਕਲੀਏ ਤੇ ਚਾਰੇ ਦਿਸ਼ਾਵਾਂ ਵੱਲ ਜੈਕਾਰੇ ਮਾਰਦੇ ਖਿੰਡ ਜਾਈਏ। ਅੱਬੜਵਾਹੇ ਉਹ ਕਿਸ ਦਿਸ਼ਾ ਵੱਲ ਪਿੱਛਾ ਕਰਨਗੇ। ਅਸੀਂ ਬਾਅਦ ਵਿੱਚ ਸਤਲੁਜ ਦੇ ਪੱਤਣ 'ਤੇ ਜੁੜਾਂਗੇ।" ਗੁਰਮਤਾ ਪਾਸ ਹੋ ਗਿਆ। ਮੁਗਲ ਸੈਨਾ ਦੇ ਰਸੋਈਏ ਨੇ ਸੂਰਜ ਖੜ੍ਹੇ ਹੀ ਕੱਚੇ ਚੁੱਲ੍ਹਿਆਂ ਉੱਪਰ ਵੱਡੇ ਦੇਗਚੇ ਚਾੜ੍ਹੇ ਹੋਏ ਸਨ। ਫੌਜਦਾਰ ਸੈਨਾਪਤੀ ਆਪਣੇ ਤੰਬੂਆਂ ਵਿੱਚ ਆਰਾਮ ਫਰਮਾਉਣ ਲੱਗੇ ਸਨ। ਜਿਵੇਂ ਹੀ ਭੋਜਨ ਤਿਆਰ ਹੋਇਆ, ਸਿਪਾਹੀ ਖਾ ਪੀ ਕੇ ਜਿਸ ਨੂੰ ਜਿੱਥੇ ਥਾਂ ਮਿਲਿਆ ਟਿਕ ਗਏ। ਬਹੁਤੇ ਤਾਂ ਖੁੱਲ੍ਹੇ ਅਸਮਾਨ ਥੱਲੇ ਹੀ ਸੌਂ ਗਏ। ਹਨੇਰੀ ਰਾਤ ਸੀ। ਅਚਾਨਕ ਜੈਕਾਰਿਆਂ ਅਤੇ ਘੋੜਿਆਂ ਦੀਆਂ ਟਾਪਾਂ ਨਾਲ ਦਰਿੰਦੇ ਮੁਗਲ ਸਿਪਾਹੀ ਕੁਰਲਾ ਉੱਠੇ। ਕੁਝ ਸਮਾਂ ਤਾਂ ਸਮਝ ਹੀ ਨਾ ਆਈ, ਹੋਇਆ ਕੀ ਹੈ। ਜਦ ਸ਼ਮਸ ਖਾਨ ਦੇ ਸਿਪਾਹੀਆਂ ਪਿੱਛਾ ਕੀਤਾ, ਉਦੋਂ ਤੱਕ ਤਾਂ ਸਿੰਘ ਚਾਰੇ ਦਿਸ਼ਾਵਾਂ ਵਿੱਚ ਅਲੋਪ ਹੋ ਗਏ ਸਨ। ਦਿਨ ਚੜ੍ਹਿਆ ਵੇਖਿਆ, ਰਾਹੋਂ ਦਾ ਕਿਲ੍ਹਾ ਖਾਲੀ ਸੀ। ਸ਼ਮਸ ਖਾਨ ਨੇ ਉਸ ਦੀ ਹਿਫ਼ਾਜ਼ਤ ਲਈ ਇੱਕ ਛੋਟੀ ਜਿਹੀ ਫੌਜੀ ਟੁਕੜੀ ਤੈਨਾਤ ਕਰਕੇ ਆਪਣਾ ਨਿਰਾਸ਼ ਹੋ ਕੇ ਸੁਲਤਾਨਪੁਰ ਲੋਧੀ ਵੱਲ ਵਾਪਸ ਮੁੜ ਗਿਆ। ਬਾਜ ਸਿੰਘ ਅਤੇ ਉਸਦੇ ਸਿੰਘ ਸਤਲੁਜ ਦੇ ਛੰਭ ਵਿੱਚੋਂ ਨਿਕਲੇ। ਖਬਰ ਮਿਲੀ, ਸ਼ਮਸ ਖਾਨ ਵਾਪਸ ਸੁਲਤਾਨਪੁਰ ਲੋਧੀ ਤੁਰ ਗਿਆ ਹੈ। ਬਾਜ ਸਿੰਘ ਨੇ ਫਿਰ ਰਾਹੋਂ ਦੇ ਕਿਲ੍ਹੇ ਉੱਪਰ ਧਾਵਾ ਬੋਲ ਦਿੱਤਾ। ਮੁਗਲ ਸਿਪਾਹੀ ਜਿੱਤ ਦੀ ਖੁਸ਼ੀ ਵਿੱਚ ਬੇਫਿਕਰੇ ਸਨ। ਸਿੰਘਾਂ ਨੇ ਆ ਦਬੋਚੇ, ਕੁਝ ਭੱਜ ਗਏ, ਕੁਝ ਮਾਰੇ ਗਏ। ਸ਼ਮਸ ਖਾਨ ਅਜੇ ਸੁਲਤਾਨਪੁਰ ਲੋਧੀ ਨਹੀਂ ਪੁੱਜਿਆ ਹੋਵੇਗਾ, ਰਾਹੋਂ ਦਾ ਕਿਲ੍ਹਾ ਫਿਰ ਸਿੰਘਾਂ ਦੇ ਕਬਜ਼ੇ ਹੇਠ ਆ ਗਿਆ। ਰਾਹੋਂ ਕੁਝ ਦਿਨ ਆਰਾਮ ਕਰਕੇ ਬਾਜ ਸਿੰਘ ਨੇ ਜਲੰਧਰ ਉੱਪਰ ਜਾ ਹਮਲਾ ਕੀਤਾ। ਇੱਥੇ ਉਸ ਦੇ ਮੁਕਾਬਲੇ ਲਈ ਕੋਈ ਨਾ ਆਇਆ। ਸਿੰਘ ਜੋਸ਼ ਵਿੱਚ ਸਨ। ਤੱਤੇ ਘਾਅ ਉਹਨਾਂ ਫਗਵਾੜੇ ਉੱਪਰ ਵੀ ਕਬਜ਼ਾ ਕਰ ਲਿਆ। ਇਸ ਵੇਲੇ ਬੰਦਾ ਸਿੰਘ ਦਾ ਸੁਨੇਹਾ ਲੈ ਕੇ ਸਿੰਘ ਆਇਆ, ਤੁਰੰਤ ਸਰਹਿੰਦ ਪੁੱਜੋ, ਬਾਦਸ਼ਾਹ ਦੀ ਭਾਰੀ ਸੈਨਾ ਨਜ਼ਦੀਕ ਆ ਰਹੀ ਹੈ। ਬਾਜ ਸਿੰਘ ਨੇ ਜਲੰਧਰ ਅਤੇ ਫਗਵਾੜੇ ਦਾ ਪ੍ਰਬੰਧ ਯੋਗ ਜਥੇਦਾਰਾਂ ਦੇ ਹਵਾਲੇ ਕਰਕੇ ਉਸੇ ਘੜੀ ਸਰਹਿੰਦ ਵੱਲ ਮੋੜੇ ਪਾ ਲਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਉੱਪਰ ਅੱਜ ਦੀ ਵੀਡੀਓ ਕਿ ਕਿਵੇਂ ਬਾਜ ਸਿੰਘ ਨੇ ਜਲੰਧਰ ਅਤੇ ਫਗਵਾੜੇ ਦੇ ਉੱਪਰ ਹਮਲਾ ਕੀਤਾ ਸੀ ਤੇ ਉਹਦੇ ਉੱਪਰ ਕਬਜ਼ਾ ਕੀਤਾ ਸੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜਾਂ ਸਿੱਖ ਹਿਸਟਰੀ ਜਾਂ ਫਿਰ ਪੰਥ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।